ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਦੱਦਾਹੂਰ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਵਪਾਰ ਦਾ ਬਾਈ ਕੰਮ ਕਰਦੇ ਆ, ਪਸ਼ੂ ਤਾਂ ਬਾਈ ਇੱਕ ਦੋ ਹੀ ਲਿਆਉਂਦੇ ਆ, ਪਰ ਹੁੰਦੇ ਚੰਗੇ ਆ। ਲਗਭਗ 4 ਕੁ ਦਿਨ ਪਹਿਲਾਂ ਵੀ ਬਾਈ ਦੇ ਘਰੋਂ ਆਪਾਂ ਇੱਕ ਵੀਡੀਓ ਪਾਈ ਸੀ, ਅੱਜ ਦੂਜੀ ਵੀਡੀਓ ਪਾਉਣ ਲੱਗੇ ਆ। ਨਗੀਨਾ ਹੀ ਅੱਜ ਲੈ ਕੇ ਆਏ ਆ। ਅੱਜ ਬਾਈ ਦੇ ਦੋ ਐਨੀਮਲ ਸੇਲ ਆ, ਇੱਕ HF top ਦਾ ਨਗੀਨਾ ਤੇ ਇੱਕ ਨਾਲ ਕ੍ਰੋਸ ਵਾਲੀ ਆ, ਜਰਸੀ ਚ ਪੈਂਦੀ। ਡਿਟੇਲ ਲੈ ਲੈਂਦੇ ਆ ਜੀ, ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਮਨਪ੍ਰੀਤ ਸ਼ਰਮਾ, ਪਿੰਡ ਦੱਦਾਹੂਰ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9914436541।
ਜਿਹੜੀ ਆਪਾਂ ਬਾਈ 4 ਦਿਨ ਪਹਿਲਾਂ ਵੀਡੀਓ ਪਾਈ ਸੀ, ਕਿੰਨੇ ਕੁ ਟਾਈਮ 'ਚ ਪਸ਼ੂ ਸੇਲ ਹੋ ਗਏ?
ਬਾਈ ਜੀ ਘੰਟੇ ਵਿੱਚ ਪਸ਼ੂ ਸੇਲ ਹੋ ਗਏ ਸੀਗੇ ਦੋਵੇਂ ਆਪਣੀਆਂ ਗਾਵਾਂ।
ਠੀਕ ਆ ਜੀ, ਕਿੰਨੇ ਕੁ ਫੋਨ ਆਏ ਜੀ?
ਫੋਨ ਵਾਧੂ ਆਏ, ਰਾਤ ਦੇ 11 ਵਜੇ ਤੱਕ ਫੋਨ ਆਉਂਦੇ ਰਹੇ ਜੀ।
ਠੀਕ ਆ ਜੀ, ਤੇ ਅੱਜ ਦੋ ਫੇਰ ਲਿਆਂਦੀਆਂ ਨਵੀਆਂ ਜੀ।
ਹਾਂਜੀ।
ਤੇ HF ਤੋਂ ਹੀ ਬਾਈ ਸ਼ੁਰੂ ਕਰ ਲੈਂਦੇ ਆ। ਕਿੰਨਵੇਂ ਸੂਏ ਸੂੰਦੀ ਆ ਜੀ?
ਪਹਿਲੇ ਸੂਏ ਸੂਣਾ ਜੀ।
ਦੰਦੋ ਜੀ?
ਦੰਦੋ ਜੀ ਚੌਗੀ ਹੈ ਜੀ।
ਠੀਕ ਆ ਜੀ, ਤੇ ਬਾਈ ਦਿਨ ਕਿੰਨੇ ਲੈ ਜੂ?
ਦਿਨ ਲੈ ਜੂਗੀ ਦੋ।
2-3 ਦਿਨ ਲੈ ਜੂਗੀ ਡੇਟ ਮੁਤਾਬਕ।
ਹਾਂਜੀ। ਹਾਂਜੀ।
ਸੀਮਨ ਬਾਈ ਕਿਹੜਾ ਲੱਗਿਆ ਇਹਦੇ?
ਸੀਮਨ ਬਾਈ ਜੀ ABS ਦਾ ਲੱਗਾ ਜੀ, ਨਾਮ ਮੈਨੂੰ ਭੁੱਲ ਗਿਆ, ਜਿਹੜਾ ਬਾਈ ਲੈ ਕੇ ਜਾਊਗਾ ਆਪਾਂ ਪੁੱਛ ਕੇ ਮਾਲਕਾਂ ਤੋਂ ਦੱਸ ਦਾਂਗੇ।
ਠੀਕ ਆ ਜੀ, ਉਹਨਾਂ ਨਾਲ ਗੱਲ ਕਰਵਾ ਦਾਂਗੇ।
ਹਾਂਜੀ।
ਠੀਕ ਆ ਬਾਈ, ਤੇ ਮਦਰ ਮਿਲਕ ਰਿਕਾਰਡ ਕੀ ਆ ਬਾਈ ਇਹਦਾ?
ਬਾਈ ਜੀ ਇਹ ਬਾਈ ਹੁਣਾਂ ਨੇ ਦੱਸਿਆ ਕਿ ਇਹਦੀ ਮਾਂ ਨੇ 40 ਪਲੱਸ ਦੁੱਧ ਚਵਾਇਆ ਜੀ।
ਠੀਕ ਆ ਜੀ, ਕਿੰਨਾ ਕੁ ਪਾਜੂ ਬਾਈ ਇਹ?
ਹਾਂਜੀ। ਇਹ ਪਾਜੂ ਜੀ 25।
25 ਪਾਜੂ। ਤੋਰ ਕੇ ਦਿਖਾ ਦੀ ਵੀਰ। ਲਓ ਜੀ, ਨਗੀਨਾ ਹੀ ਆ। ਪਹਿਲਾਂ ਹਾਈਟ ਚੈੱਕ ਕਰ ਲਓ ਜੀ, ਬਾਈ ਦੇ ਮੋਢੇ ਤੋਂ ਵੀ ਪੂਰਾ ਤਾਂ ਹੀ ਜਾਂਦੀ ਆ। ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਆ। ਮਦਰ ਮਿਲਕ ਰਿਕਾਰਡ ਬਾਈ 40 ਲੀਟਰ ਦਾ ਦੱਸਦਾ। ਸਕਿਨ ਤੇ ਸ਼ਾਈਨਿੰਗ ਦੇਖ ਲਓ, ਥੋੜਾ ਜਿਹਾ ਨਵਾਂ ਹਾਣ ਕਰਕੇ ਛਾਲਾਂ ਛੂਲਾਂ ਮਾਰਦੀ ਆ ਜੀ। ਕਿਸੇ ਚੰਗੇ ਘਰੋਂ ਤੇ ਚੰਗੇ ਸੇਵਾ ਵਾਲੇ ਘਰੋਂ ਆਈ ਵੀ ਆ ਜੀ। ਹਵਾਨੇ ਦਾ ਅੰਤ ਕੋਈ ਨਹੀਂ, 2-4 ਦਿਨ ਬਾਈ ਦੱਸਦਾ ਕਿ ਲੈ ਜੂਗੀ ਡੇਟ ਮੁਤਾਬਕ। ਬਾਕੀ ਪਸ਼ੂ ਸੌਖਾ ਬੰਨ ਲਈ ਵੀਰ, ਕੋਈ ਨਹੀਂ, ਬਾਕੀ ਸੌਖਾ ਪਸ਼ੂ 1-2 ਦਿਨ ਉੱਪਰ ਵੀ ਲੈ ਜਾਂਦਾ। ਥਣਾਂ ਦੀ ਬਾਈ ਓਕੇ ਆ ਜੀ?
ਹਾਂਜੀ, ਥਣਾਂ ਦੀ ਓਕੇ ਜੀ।
ਠੀਕ ਆ, ਥਣਾਂ ਦੀ ਬਾਈ ਕਹਿੰਦਾ ਆਪਾਂ ਚੈੱਕ ਕਰਕੇ ਲਿਆਂਦੀ ਆ, ਪੈਸੇ ਤੁਸੀਂ ਲਾਉਣੇ, ਤੁਸੀਂ ਆਪਦੀ ਚੈੱਕ ਕਰਕੇ ਲੈ ਜਾਓ। ਨੇੜੇ ਤੋਂ ਥਣ ਤੁਹਾਨੂੰ ਦਿਖਾ ਦਿੰਦੇ ਆ, ਸੋਹਣੇ ਆ, ਹੱਥੀਂ ਚਵਾਈ ਵਾਲਾ, ਪੀੜ੍ਹੀ ਦੇ ਪਾਵਿਆਂ ਵਾਂਗੂ ਚਾਰੇ ਨਿਖੜਵੇਂ ਆ ਜੀ। ਨੇੜੇ ਤੋਂ ਚੈੱਕ ਕਰ ਲਓ ਜੀ। ਇੱਕ ਉਹ ਬਾਈ ਮਾੜੀ ਜੀ ਥਣ ਤੇ ਆ, ਵੈਸੇ ਹੀ ਆ ਉਹ। ਠੀਕ ਆ ਜੀ, ਆਪਾਂ ਦਿਖਾ ਦਿੰਨੇ ਆ ਜੀ। ਲਓ ਜੀ, ਉਹ ਹੈ ਨੀਗਾ ਤਿੰਨ ਜਾਂ ਇੱਕ ਹਿਸਾਬ ਦਾ ਥਣ ਦੇ ਉੱਤੇ।
ਤੈਨ ਆ ਜੀ।
ਬਾਕੀ ਹਵਾਨੇ ਤੇ ਬਰੀਕ ਬਰੀਕ ਵੇਂਜ ਚੈੱਕ ਕਰ ਲਓ, ਦੁੱਧ ਵਾਲੇ ਪਸ਼ੂ ਦੇ ਹੀ ਹੁੰਦੀ ਆ। ਠੋਸ ਹਵਾਨਾ, ਆਮ ਕਰਕੇ ਕਾਮਯਾਬ ਵੀ ਬਾਈ ਠੋਸ ਹਵਾਨਾ ਹੀ ਆ, ਕਿਉਂਕਿ ਦੁੱਧ ਜ਼ਿਆਦਾ ਹੁੰਦਾ ਤੇ ਫਿਰ ਪ੍ਰੋਬਲਮ ਨਹੀਂ ਆਉਂਦੀ ਹਵਾਨੇ 'ਚ। ਟੁੱਟਵੇਂ ਲੇਵੇ ਨੂੰ ਮਸਟਾਈਟਸ ਦੀ ਪ੍ਰੋਬਲਮ ਥੋੜੀ ਜਿਹੀ ਜ਼ਿਆਦਾ ਹੁੰਦੀ ਆ। ਜਿਹੜਾ ਠੋਸ ਹਵਾਨੇ ਦੀ ਗਾਂ ਹੋਊਗੀ, ਪ੍ਰੋਬਲਮ ਨਾ ਥਣਾਂ ਨੂੰ ਆਊ ਨਾ ਹਵਾਨੇ ਨੂੰ ਆਊ। ਅੰਤ ਕੋਈ ਨਹੀਂ ਵੱਛੀ ਦਾ ਜੀ। ਮੁੱਲ ਬਾਈ ਇਹਦਾ?
ਇਹਦਾ ਮੁੱਲ ਜੀ 1.10।
ਹੋ ਜੂ ਮਾਣ ਤਾਣ ਜੀ?
ਹਾਂਜੀ, ਮਾਣ ਤਾਣ ਆਏਗਾ ਇਹਦਾ ਹੋ ਜੂ।
ਲਓ ਜੀ, ਮੁੱਲ ਵੀ ਬਾਈ ਨੇ ਜਾਇਜ਼ ਹੀ ਕੀਤਾ, 1,10,000 ਰੁਪਿਆ। ਨਗੀਨਾ ਹੀ ਆ।
ਬਾਕੀ ਬਾਈ ਕਹਿੰਦੇ ਮਾਣ ਤਾਨ ਉਹਦੇ ਚੋਂ ਕਰ ਦਾਂਗੇ ਜਿਹਨੂੰ ਜਚੂਗੀ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ ਜੀ। 2 ਨੰਬਰ ਬਾਈ ਜਰਸੀ ਕ੍ਰੋਸ ਚ ਪੈ ਜਾਂਦੀ ਹੈ ਥੋੜੀ ਜੀ। ਡਿਟੇਲ ਕੀ ਹੈ ਜੀ ਇਹਦੀ?
ਇਹਨੇ ਵੀ ਪਹਿਲੇ ਸੂਏ ਸੂਣਾ ਜੀ।
ਕਿੰਨਾ ਟਾਈਮ ਲੈ ਜੂ ਜੀ?
ਇਹ ਲੈ ਜੂਗੀ 7-8 ਦਿਨ।
ਕਿੰਨਾ ਕੁ ਪਾਜੂ ਬਾਈ ਦੁੱਧ?
ਪਾ ਜੂਗੀ 10-12 ਕਿਲੋ।
ਲਈ ਵੀਰ ਇੱਧਰ ਤੋਰ ਲਿਆਈ। ਲਓ ਜੀ, ਗਰਮੀ ਦਾ ਤੋਹਫਾ ਕਹਿ ਸਕਦੇ ਆ, ਕਿਸੇ ਵੀਰ ਨੇ ਦੁੱਧ ਪੀਣ ਵਾਸਤੇ ਲੈਣੀ ਆ, ਨਾਲੇ ਤਾਂ ਕਰਮ ਵਾਲੀ ਗਰਮੀ ਘੱਟ ਮਨਾਊਗੀ ਤੇ ਨਾਲੇ ਫੈਟ ਚੰਗੀ ਹੋਊ ਦੁੱਧ ਦੀ। ਸੋਹਣੀ ਫੇਸ ਕੁਆਲਿਟੀ ਆ, ਕੱਦ ਵਜਨ ਵਾਲੀ ਆ ਜੀ। ਦਿਨ ਲੈ ਜੂਗੀ ਹਜੇ। ਬਾਈ ਕਹਿੰਦਾ ਆਪਾਂ ਬਾਹਲਾ ਨਹੀਂ ਕਹਿੰਦੇ, 10-11 ਕਿਲੋ ਆਰਾਮ ਨਾਲ ਹੀ ਪਿਆ ਜੂ ਤੇ ਇੰਨਾ ਬਾਹਲਾ ਵੀ ਨਹੀਂ। ਕੋਈ ਹੋਰ ਬੰਦਾ ਹੁੰਦਾ ਅਗਲਾ ਕਹਿੰਦਾ 15-16 ਕਿਲੋ ਪਿਆ ਜੂ, ਉਹ ਗੱਲ ਨਹੀਂ। ਬਾਈ ਕਹਿੰਦਾ 10-11 ਕਿਲੋ ਪਿਆਊ ਤੇ 10-11 ਕਿਲੋ ਤਾਂ ਸੌਖੇ ਹੱਥ ਨਾਲ ਹੀ ਪਿਆ ਦੇਣਾ। ਥਣਾਂ ਦੀ ਬਾਈ ਇਹ ਵੀ ਓਕੇ ਆ ਜੀ?
ਹਾਂਜੀ, ਜਮਾ ਓਕੇ ਹੈ ਜੀ ਥਣਾਂ।
ਥਣਾਂ ਦੇ ਸਾਈਜ਼ ਵੀ ਸੋਹਣੇ ਆ ਕਰਮ ਵਾਲੀ ਦੇ, ਚਾਰੇ ਥਣ ਗੈਪ ਤੇ ਲੱਗੇ ਨਿਖੜਵੇਂ, ਹੱਥੀ ਚਵਾਈ ਵਾਲੇ ਨੇੜੇ ਤੋਂ ਚੈੱਕ ਕਰ ਲਓ ਜੀ। ਬਾਕੀ ਕਰਮ ਵਾਲੀ ਕ੍ਰੋਸ ਚ ਪੈਂਦੀ ਆ, ਸੀਲ ਸਾਊ ਵੀ ਪੂਰੀ ਆ, ਬੇਫਿਕਰ ਹੋ ਜਾਓ, ਨਿਆਣਾ ਪਾਉਣਾ ਪਾ ਲਿਓ, ਨਹੀਂ ਪਾਉਣਾ ਨਾ ਪਾਇਓ।
ਪੂਰੀ ਹੈ ਜੀ, ਪੂਰੀ।
ਇਹਦਾ ਮੁੱਲ ਬਾਈ?
ਇਹਦਾ ਮੁੱਲ ਹੀ 43,000।
ਹੋ ਜੂ ਮਾਨਤਾਨ?
ਹਾਂਜੀ, ਮਾਨਤਾਨ ਹੋ ਜੂ ਬਾਈ।
ਇਹਦਾ ਮੁੱਲ ਬਾਈ 43,000 ਰੁਪਿਆ ਕਰਦੇ ਆ, ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ। ਧੰਨਵਾਦ।